ਲਓ ਜੀ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੋਸਤੋ ਤੁਹਾਨੂੰ ਦਿਖਾਉਂਦੇ ਹਾਂ ਅਸੀਂ ਜਿਹੜੀ ਮਿੱਟੀ ਦੇ ਭਾਂਡੇ ਦੇ ਵਿੱਚ ਜਿਹੜੀ ਸਬਜ਼ੀ ਆਪਾਂ ਬਣਾਉਂਦੇ ਹਾਂ, ਜਿਹਨੂੰ ਆਪਾਂ ਪਿੰਡਾਂ ਦੇ ਵਿੱਚ ਹਾਂਡੀ ਕਹਿ ਦਿੰਦੇ ਹਾਂ। ਅੱਜ ਅਸੀਂ ਉਸ ਹਾਂਡੀ ਦੇ ਵਿੱਚ ਸਬਜ਼ੀ ਤਿਆਰ ਕਰ ਰਹੇ ਹਾਂ। ਇਹ ਆਲੂ ਤੇ ਬੈਂਗਣ ਦੀ ਸਬਜ਼ੀ। ਇਹ ਹਾਂਡੀ ਵੀਰ ਜੀ ਜਦੋਂ ਵੀ ਅਸੀਂ ਗੈਸ ਦੇ ਉੱਤੇ ਖਾਸ ਕਰ ਧਰਨੀ ਹੈ, ਸਾਰੇ ਵੀਰਾਂ ਨੂੰ ਮੈਂ ਇੱਕ ਵਾਰੀ ਦੱਸ ਦੇਣਾ ਚਾਹੁੰਦਾ ਕਿ ਇਹਨੂੰ ਆਪਾਂ ਨੀਚੇ ਤੋਂ ਜਿਹੜੀ ਹੈ ਮਿੱਟੀ, ਚੀਕਣੀ ਮਿੱਟੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹ ਆਪਾਂ ਲਾ ਕੇ ਤੇ ਗੈਸ ਦਾ ਜਿਹੜਾ ਸੇਕ ਹੈ ਬਿਲਕੁਲ ਸਲੋ ਮੱਠੇ ਕੀ ਸੇਕ 'ਤੇ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਰੱਖਣਾ, ਤੇ ਫਿਰ ਜਾ ਕੇ ਹਾਂਡੀ 'ਚ ਜਿਹੜੀ ਤੁਹਾਡੀ ਸਬਜ਼ੀ ਦੀ ਜਿਹੜੀ ਬਣਾਵਟ ਤੇ ਸਬਜ਼ੀ ਦਾ ਸਵਾਦ ਤੁਸੀਂ ਖਾ ਕੇ ਚੈੱਕ ਕਰਿਓ। ਤੇ ਇਹ ਵੀ ਵੀਰ ਜੀ ਨਾਲ ਇੱਕ ਗੱਲ ਹੋਰ ਕਿ ਇਹ ਆਪਣੇ ਕੋਲ ਨਾਲ ਲੱਕੜ ਦੀ ਕੜਛੀ ਹੈ ਜੀ, ਤੇ ਨਾਲ ਆਪਣੇ ਕੋਲ ਮਿੱਟੀ ਦੀ ਹਾਂਡੀ ਤੇ ਚੁੱਲ੍ਹੇ ਦਾ ਸੇਕ। ਤੇ ਇਹ ਜਿਹੜੀ ਸਬਜ਼ੀ ਤੁਸੀਂ ਖਾ ਕੇ ਇੱਕ ਵਾਰੀ ਜ਼ਰੂਰ ਚੈੱਕ ਕਰਕੇ, ਟਰਾਈ ਕਰਕੇ ਦੱਸਿਓ ਕਿ ਇਹ ਜਿਹੜੀ ਸਬਜ਼ੀ ਦਾ ਸਵਾਦ ਤੁਹਾਨੂੰ ਕਿਸ ਤਰ੍ਹਾਂ ਆਉਂਦਾ। ਤੇ ਸੋ ਇਹ ਛੋਟੀ ਜਿਹੀ ਇਨਫੋਰਮੇਸ਼ਨ ਮਿੱਟੀ ਦੇ ਹਾਂਡੀ ਦੀ। Thank you so much. ਪਿਆਰ ਭਰੀ ਸਤਿ ਸ਼੍ਰੀ ਅਕਾਲ।